ਬਣਾਉਂਦੀਆਂ ਨੇ। ਦੇਖੋ, ਸੋਲਾਂ ਸੌ ਚਾਰ ਵਿੱਚ ਹੋਇਆ ਪਹਿਲਾ ਪ੍ਰਕਾਸ਼। ਉਸ ਵੇਲੇ ਦੇ ਸਰੂਪ ਨੂੰ ਆਪਾਂ ਆਦਿ ਗ੍ਰੰਥ ਕਹਿ ਦਿੰਦੇ ਹਾਂ।
ਹਾਂਜੀ, ਜਿਸ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨ ਤੇ ਭਗਤਾਂ ਦੀ ਬਾਣੀ ਸੀ।
ਜੀ, ਤੇ ਨਾਲ ਗਿਆਰਾਂ ਭੱਟਾਂ ਤੇ ਕੁਝ ਗੁਰਸਿੱਖਾਂ ਦੀ ਬਾਣੀ ਵੀ। ਫਿਰ ਆਇਆ ਸੰਪੂਰਨਤਾ ਦਿਵਸ। ਇਹ ਘਟਨਾ ਵਾਪਰੀ ਤਕਰੀਬਨ ਸਤਾਰਾਂ ਸੌ ਪੰਜ ਛੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋਂ ਦੀ ਧਰਤੀ ਤੇ।
ਅੱਛਾ, ਉੱਥੇ ਕੀ ਹੋਇਆ?
ਉੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਣੀ ਸਿੰਘ ਜੀ ਨੂੰ ਲਿਖਾਰੀ ਲਾ ਕੇ ਆਦਿ ਗ੍ਰੰਥ ਸਾਹਿਬ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ਼ਾਮਿਲ ਕਰਵਾਈ। ਉਹਨਾਂ ਦੇ ਉਨਾਹਠ ਸ਼ਬਦ ਤੇ ਸਤਾਵਨ ਸ਼ਲੋਕ। ਇਸ ਨਾਲ ਇਹ ਪਾਵਨ ਬੀੜ ਗੁਰੂ ਬਾਣੀ ਦੇ ਪੱਖ ਤੋਂ ਸੰਪੂਰਨ ਹੋ ਗਈ।
ਅੱਛਾ, ਤਾਂ ਮਤਲਬ ਅੱਜ ਜੋ ਸਰੂਪ ਹੈ ਉਹ ਇਸ ਸੰਪੂਰਨਤਾ ਤੋਂ ਬਾਅਦ ਦਾ ਹੈ। ਤੇ ਇਹ ਗੱਲ ਵੀ ਧਿਆਨ ਦੇਣ ਵਾਲੀ ਹੈ ਕਿ ਛੇਵੇਂ, ਸੱਤਵੇਂ ਤੇ ਅੱਠਵੇਂ ਪਾਤਸ਼ਾਹ ਨੇ ਬਾਣੀ ਰਚ ਕੇ ਦਰਜ ਨਹੀਂ ਕਰਵਾਈ, ਭਾਵੇਂ ਪ੍ਰਚਾਰ ਕੀਤਾ।
ਜੀ, ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਜਾਰੀ ਰੱਖਿਆ। ਤੇ ਇੱਕ ਹੋਰ ਗੱਲ, ਗੁਰੂ ਗੋਬਿੰਦ ਸਿੰਘ ਜੀ ਨੇ